ਖੁਦਾਵੰਦ ਪ੍ਰਭੂ ਯਿਸੂ ਮਸੀਹ ਦੇ ਜ਼ਿੰਦਾ ਨਾਂ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਜੈ ਮਸੀਹ ਦੀ। ਇਸ ਦੇ ਨਾਲ ਹੀ ਨਵੇਂ ਸਾਲ ਦੀਆਂ ਬਹੁਤ ਜ਼ਿਆਦਾ ਮੁਬਾਰਕਾਂ। ਸੋ ਅੱਜ ਅਸੀਂ ਗੱਲ ਕਰਾਂਗੇ ਇੱਕ ਦਿਨ ਜਾਂ ਦਿਨ ਇੱਕ, ਇਹਨਾਂ ਦੋਹਾਂ ਸ਼ਬਦਾਂ ਦੇ ਵਿੱਚ ਕੀ ਅੰਤਰ ਆ, ਉਹ ਅਸੀਂ ਅੱਗੇ ਪਰਮੇਸ਼ਰ ਦੇ ਵਚਨ ਦੇ ਦੁਆਰਾ ਵੇਖਦੇ ਹਾਂ। ਇੱਕ ਦਿਨ, ਅਕਸਰ ਮਨੁੱਖ ਦੇ ਮਨ ਦੇ ਵਿੱਚ ਬਹੁਤ ਸਾਰੀਆਂ ਯੋਜਨਾਵਾਂ ਹੁੰਦੀਆਂ ਨੇ, ਬਹੁਤ ਸਾਰੇ ਕੰਮ ਕਰਨੇ ਚਾਹੁੰਦਾ ਹੈ, ਬਹੁਤ ਸਾਰੇ ਵਿਚਾਰ ਹੁੰਦੇ ਨੇ, ਪਰ ਉਹ ਵਿਚਾਰਾਂ ਦੇ ਵਿੱਚ ਹੀ ਰੁੱਝਿਆ ਰਹਿੰਦਾ ਹੈ। ਉਹ ਬਹੁਤ ਕੁਝ ਕਰਨਾ ਚਾਹੁੰਦਾ ਵਾ, ਪਰ ਉਹ ਕਰ ਨਹੀਂ ਪਾਉਂਦਾ, ਜਾਂ ਸਹੀ ਸਮੇਂ ਸਹੀ ਫੈਸਲਾ ਨਹੀਂ ਲੈ ਪਾਉਂਦਾ, ਸਹੀ ਸਮੇਂ ਸਹੀ ਟੀਚੇ ਨੂੰ ਅਪਣਾ ਨਹੀਂ ਪਾਉਂਦਾ। ਇਸ ਲਈ ਉਹ ਇੱਕ ਦਿਨ ਇੱਕ ਦਿਨ ਕਰਦੇ ਕਈ ਸਾਲ ਗੁਜ਼ਰ ਜਾਂਦੇ ਨੇ। ਲੇਕਿਨ ਮੇਰੇ ਦੋਸਤੋ, ਦਿਨ ਇੱਕ ਦਾ ਮਤਲਬ ਇਹ ਆ ਕਿ ਅੱਜ ਦਾ ਦਿਨ ਹੀ ਤੁਹਾਡੇ ਲਈ ਜਿਹੜਾ ਵਾ ਉਹ ਬਹੁਤ ਕੀਮਤੀ ਦਿਨ ਆ। ਇਸ ਦਿਨ ਦੇ ਵਿੱਚ ਤੁਸੀਂ ਆਪਣੇ ਲਈ ਨਿਰਧਾਰਿਤ ਕਰੋ ਕਿ ਤੁਸੀਂ ਆਪਣੇ ਜੀਵਨ ਦੇ ਟੀਚਿਆਂ ਨੂੰ ਕਿਸ ਤਰ੍ਹਾਂ ਪੂਰਾ ਕਰ ਸਕਦੇ ਜੇ। ਹੋ ਸਕਦਾ ਹੈ ਤੁਸੀਂ ਆਪਣੀਆਂ ਸੋਚਾਂ ਦੇ ਵਿੱਚ, ਆਪਣੇ ਵਿਚਾਰਾਂ ਦੇ ਵਿੱਚ ਜਿੰਨਾ ਚਿਰ ਵੀ ਸਮਾਂ ਬਤੀਤ ਕੀਤਾ ਹੈ, ਲੇਕਿਨ ਉਹ ਟੀਚੇ, ਉਹ ਕੰਮ ਤੁਹਾਡੇ ਸੋਚਾਂ ਦੇ ਵਿੱਚ ਰਹਿ ਗਏ ਨੇ। ਅੱਜ ਤੁਸੀਂ ਆਪਣੇ ਲਈ ਇੱਕ ਦਿਨ ਨਿਰਧਾਰਿਤ ਕਰਕੇ ਉਹਦੀ ਯੋਜਨਾ ਬਣਾਓ, ਉਸੇ ਕੰਮ ਕਰਨਾ ਸ਼ੁਰੂ ਕਰੋ ਔਰ ਅੱਜ ਦਾ ਦਿਨ ਹੀ ਤੁਹਾਡੇ ਜੀਵਨ ਦਾ ਇਤਿਹਾਸਕ ਦਿਨ ਹੋ ਸਕਦਾ ਹੈ। ਅੱਜ ਦਾ ਦਿਨ ਹੀ ਤੁਹਾਡੇ ਜੀਵਨ ਦੇ ਲਈ ਬਰਕਤ ਦਾ ਦਿਨ ਹੋ ਸਕਦਾ ਹੈ। ਇਸ ਲਈ ਅੱਜ ਹੀ ਆਪਣੇ ਫੈਸਲੇ ਨੂੰ ਦ੍ਰਿੜ ਕਰੋ ਔਰ ਤਾਂ ਜੋ ਅਸੀਂ ਆਪਣੇ ਕੰਮ ਤੱਕ, ਆਪਣੀ ਮੰਜ਼ਿਲ ਤੱਕ ਪਹੁੰਚ ਸਕੀਏ, ਕਿਉਂਕਿ ਉਸ ਦੀ ਦਇਆ ਦੇ ਨਾਲ ਹਰ ਸਵੇਰ ਨਵੀਂ ਹੁੰਦੀ ਹੈ ਔਰ ਉਸ ਦੇ ਅਗਾੜੀ ਕੋਈ ਵੀ ਕੰਮ ਅਸੰਭਵ ਨਹੀਂ ਹੈ। ਮੇਰੇ ਪ੍ਰਿਯੋ, ਭਵਿੱਖ ਦੀ ਚਿੰਤਾ ਨਾ ਕਰੋ, ਭਵਿੱਖ ਜਿਹੜਾ ਵਾ ਉਹ ਪਰਮੇਸ਼ਰ ਦੇ ਹੱਥ ਦੇ ਵਿੱਚ ਹੈ। ਸੋ ਅਗਲੇ ਹਫ਼ਤੇ ਅਸੀਂ ਵੇਖਾਂਗੇ ਕਿ ਅਸੀਂ ਕਿਵੇਂ ਜਾਣ ਸਕਦੇ ਹਾਂ ਕਿ ਪਰਮੇਸ਼ਰ ਨੇ ਸਾਡੇ ਲਈ ਇੱਕ ਨਵੀਂ ਸ਼ੁਰੂਆਤ ਕੀਤੀ ਹੈ। ਉਦੋਂ ਤੱਕ ਤੁਸੀਂ ਪਰਮੇਸ਼ਰ ਦੀ ਕਿਰਪਾ ਦੇ ਵਿੱਚ ਬਣੇ ਰਹੋ। ਸਾਰਿਆਂ ਨੂੰ ਜੈ ਮਸੀਹ ਦੀ।